ਕਰਦੇ ਅਨਬਾਕਸਿੰਗ। ਇਹਦਾ ਪੰਗਾ ਹੀ ਸਾਰਾ। ਇਹਦੇ ਇੱਕ ਹਿਸਾਬ ਦਾ ਸੋਨੇ ਵਾਲਾ ਕੰਮ ਆ ਸੁਪਰੀਮ ਦਾ। ਹੈਂ?
ਦਾਣੇ ਏਡੇ ਵਧੀਆ ਨਹੀਂ ਇਹਦੇ।
ਇਹਦੇ ਨਹੀਂ, ਜਿਹੜਾ ਤੂੰ ਵੇਚਿਆ ਸੀ, ਪਰ ਸੁਪਰੀਮ ਨਹੀਂ ਸੀ ਨਾ ਉਹ।
ਨਹੀਂ, ਮੈਂ ਵੇਖੇ ਹੀ। ਹੂੰ, ਇਹਦੇ ਕਰ ਮੈਂ ਨਹੀਂ ਲਈਆਂ।
ਉਹ ਕਿਹੜਾ ਸੀ ਜਿਹੜਾ ਪਿਛਲੀ ਵਾਰ ਵੇਚਿਆ ਸੀ? ਹੋਰ ਹੀ ਉਹਦੇ ਮੈਕਸ ਸੀ ਨਾ ਸੁਪਰੀਮ ਮਾਮਾ ਇਹ।
ਮੈਕਸ। ਉਹ ਮੈਨੂੰ ਲੱਡੂ ਕਹਿੰਦਾ ਕਹਿੰਦਾ ਉਹ ਨਹੀਂ ਤੈਨੂੰ ਮਿਲਿਆ ਸਹੀ। ਮੈਂ ਲੈਂਦਾ ਨਹੀਂ, ਮੈਨੂੰ ਬਦੋ ਬਦੀ ਲੈ ਦਿੱਤਾ ਇਹਨਾਂ ਨੇ ਜਸ਼ਨ ਤੇ
ਹੂੰ। ਸੁਪਰੀਮ ਇੱਕ ਸੌ ਦਸ ਟਰੁਥਫੁਲ ਲੇਬਲ। ਅਜੇ ਆ ਵੀ ਨਾ
ਹੂੰ
ਵੀ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਦਾ ਬਣਿਆ ਉਹ ਆ। ਜੇ ਹੋਵੇ ਨਾ ਥੋੜਾ ਟੌਪ ਕੁਆਲਿਟੀ 'ਚ, ਉਹ ਇੱਥੇ ਸਰਟੀਫਾਈਡ ਆਉਣਾ ਜਾਂ ਜਾਂ ਆਉਣਾ ਫਾਊਂਡੇਸ਼ਨ।
ਹੂੰ ਹੂੰ
ਆਹ ਚੀਜ਼ ਇਹ ਇੱਕ ਸੌ ਦਸ, ਇਹ ਰੇਟ ਅੱਠ ਸੌ ਲਿਖਿਆ ਤੇ ਮਿਲਿਆ ਕਿੰਨੇ ਦਾ?
ਇਹ ਤੇ ਮੇਰੇ ਹਿਸਾਬ ਨਾਲ ਭਾਈਏ ਦੱਸਣ ਦੇ, ਜਿੰਨੇ ਦਾ ਆਇਆ ਉਨੇ ਦਾ ਤੁਹਾਨੂੰ ਦੇ ਦਿੱਤਾ, ਪੰਜੀ ਸਾਢੇ ਕੁ ਗਿਆਰਾਂ ਬਾਰਾਂ ਸੌ ਦੇ ਅੰਦਰ।
ਹਾਂ, ਉਹਦਾ ਨੇ ਮੇਰੇ ਹਿਸਾਬ ਨਾਲ ਦੋ ਦੋ ਹਜ਼ਾਰ ਨੂੰ ਵਿਕਣ ਡਿਆ।
ਉਨੇ ਦਾ ਹੀ ਦੇ ਦਿੱਤਾ। ਨਹੀਂ ਨਹੀਂ, ਇੰਨੇ ਦਾ ਨਹੀਂ।
ਹਾਂ,
ਪਾ ਜਸ਼ਨ ਹੋਣੀ ਲਿਆਏ ਸੀ, ਹੁਣ ਮੇਰੇ ਹਿਸਾਬ ਨਾਲ ਤੇ ਚੌਦਾਂ ਸੌ ਦੇ ਲਾਗੇ ਛਾਗੇ ਹੋਣਾ ਜੇ ਕੋ ਹੋਇਆ।
ਪਰ ਰੇਟ ਅਸਲੀ ਉਹਦਾ ਇਦਾਂ ਹੀ ਇੰਨਾ ਹੀ ਆ, ਅੱਠ ਸੌ ਸਾਢੇ ਅੱਠ ਸੌ ਹੀ ਆ, ਹਨਾ?
ਹੂੰ ਹੂੰ
ਹੁਣ ਅਸਲ ਦੇ ਵਿੱਚ ਜਿੰਨਾ ਰੇਟ ਲਿਖਿਆ ਵਾ ਨਾ, ਇਹ ਤੋਂ ਇਹ ਤੋਂ ਘੱਟ ਮਿਲਣਾ ਚਾਹੀਦਾ।
ਇਹ ਪੰਜ ਕਿੱਲੋ ਦੀ ਆ।
ਨਹੀਂ, ਚਾਰ ਕਿੱਲੋ ਦੀ ਮਹਾਂ ਹੀ ਕਿੱਲਾ ਲੱਗਣਾ ਇੰਨਾ, ਚਾਰ ਕਿੱਲੋ ਨਾਲ ਮਹਾਂ ਕਿੱਲਾ ਲੱਗਦਾ ਵਾ। ਉਹਦੀ ਤਿੰਨ ਕਿੱਲੋ ਦੀ ਸਵਾ ਦੀ ਪੈਕਿੰਗ ਆਉਂਦੀ ਆ ਨਾ, ਉਹਦੇ ਨਾਲ ਉਹਦੇ ਨਾਲ ਮਹਾਂ ਉਹਦੇ ਨਾਲ ਕਿੱਲਾ ਨਹੀਂ ਲੱਗਦਾ।
ਉਹਨਾਂ ਕਿੱਲਾ ਲੱਗਦਾ,
ਮੈਂ ਪੰਜ ਪੈਕਟ ਲਿਆਂਦੇ ਆ, ਚਾਰ ਕਿੱਲੇ ਲਾਵਾਂਗੇ ਤਿਹੱਤਰ ਦੇ। ਤਿਹੱਤਰ ਗੁੜਾ ਨਿਕਲਦਾ ਬੜਾ।
ਪਰ ਗਾੜੀ ਹੁਣ ਚੁੱਕਣ ਦਾ ਨਹੀਂ ਪਤਾ।
Supreme Breeders Private Limited, Fatehabad, Haryana, produced market by the seed in this bag conform to the minimum standards specified under the Seed Act ਉੱਨੀ ਸੌ ਛਿਆਨਵੇਂ।
ਜੋਨਾ ਵੇਖੀ ਮੋਟਰ ਦਾ ਪਾਣੀ ਵਧਿਆ। ਜੋਨਾ ਵੇਖੀ ਮੋਟਰ ਦਾ ਪਾਣੀ ਵਧਿਆ।
Purchase seed bag only, store in a cool and dry places. ਇਹ ਇੱਕ ਸੌ ਇਕੱਤੀ ਆ ਨਾ ਯਾਰ?
ਹੂੰ
ਇੱਥੇ ਨਾ ਦੂਜਾ ਲਿਖਣਾ ਚਾਹੀਦਾ ਵਾ ਕਿ ਜਾਂ ਫਾਊਂਡੇਸ਼ਨ ਆ ਜਾਂ ਸਰਟੀਫਾਈਡ ਆ ਜਾਂ ਟਰੁਥਫੁਲ ਆ, ਹਨਾ? ਇੱਕ ਸੌ ਇਕੱਤੀ ਦੋ ਹਜ਼ਾਰ ਚੌਵੀ। ਇਹ ਹੈ ਕਿਹੜੀ ਆ? ਦਸ਼ਮੇਸ਼ ਦਾ ਆਪਣੇ ਲਾਗੇ ਹੀ ਯਾਰ ਅਜੇ ਤੋਂ ਸਰ ਜਾਵੇ।
ਹੂੰ
ਹਾਂ, ਬੀਜ ਤੇ ਵਧੀਆ ਵਧੀਆ ਵੀ।
ਹੂੰ ਆਹੋ, ਨਹੀਂ ਭਾਈ ਨੇ ਮਾੜਾ ਤੇ ਹੋਣਾ।
ਇਹਦੇ ਦਾਣੇ ਇੱਕ ਸੌ ਇੱਕੀ ਵਰਗੇ ਨਹੀਂ ਆ?
ਹੂੰ।
ਹੈਂ?
ਇਹ ਕਰਕੇ ਉਹਦੀ ਪੇਣ ਆ ਚੌਦਾਂ ਦੀ ਤੇ ਇੱਕੀ ਦੀ।
ਅੱਛਾ, ਤੇ ਆਹ ਅਠਾਈ ਆ ਨਾ?
ਹੂੰ
ਇਹ ਕਰਨਾਲ ਦਾ
ਹੂੰ
ਗੋਲਡਨ ਸੀਡ ਇੱਕ ਸੌ ਅਠਾਈ ਕਰਨਾਲ, ਸੋਲਾਂ ਸੌ ਰੁਪਈਏ, ਤੀਹ ਕਿਲੋ, ਚਾਲੀ ਕਿਲੋ। ਤੇ ਆਹ ਇੱਕ ਸੌ ਦਸ ਹਨਾ
ਇਹ ਜਿਹੜੀ ਤੂੰ ਫੋਟੋ ਪਾਉਣ ਡਿਆ ਵੇ ਸੇਮ ਆ, ਖੋਲ ਕੇ ਵੇਖ।
ਸੁਪਰੀਮ ਆਹੋ। ਖੋਲ ਹਾਂ ਮਾੜਾ ਜਿਹਾ ਭੋਰਾ।
ਖੋਲ ਲਾ।